क्या सोचते हो पंजाबियों के बारे में?
हमको बहुत अच्छा लगता है पंजाबी भाई के बारे में, बहुत अच्छे से सुना हूँ, बहुत मस्त आदमी होते हैं। हम लोग को बहुत जगह दोस्त भी एक दो हैं, उन लोग से अच्छा सपोर्ट भी मिलता है।
ਅੱਗੇ ਇੱਕ ਲੇਕ ਤੇ ਜਾ ਰਹੇ ਹੈਗੇ ਆ, ਸੂਰਤ ਦੇ ਵਿੱਚ ਜਿਹੜੀ ਲੇਕ ਹੈ, ਡੂਮਸ ਲੇਕ। ਤੇ ਇਹ ਵੀਰ ਨੇ ਵੇਖੋ ਵੀ ਸਾਨੂੰ ਪਹਿਲਾਂ ਦਾ ਪਹਿਚਾਨ ਲਿਆ ਤੇ ਹੁਣ ਸਾਨੂੰ ਹਰ ਕੋਈ ਜਿਹੜਾ ਵੀ ਕੋਈ ਮਿਲਦਾ ਹੈ, ਇੰਨਾ ਜ਼ਿਆਦਾ ਪਿਆਰ ਬਖਸ਼ਦਾ ਪਿਆ। ऐसे तो बुलेट पे हम बैठते हैं। ਚੱਲ ਵੀ। ਆਪਣੇ ਸਫ਼ਰਾਂ ਨਾਲ ਜੁੜੇ ਹੋਇਆਂ ਸਾਰਿਆਂ ਮਿੱਤਰ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣੇ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਆਪਣਾ ਸਫ਼ਰ ਚੱਲ ਰਿਹਾ ਹੈ Punjab ਤੋਂ South ਭਾਰਤ ਵਾਲੀ ਸਾਈਡ ਦਾ। ਤੇ ਰਾਤ ਆਪਾਂ ਪਹੁੰਚੇ ਸੀ Wadodra ਦੇ ਇਸ ਗੁਰਦੁਆਰਾ ਸਾਹਿਬ ਵਿੱਚ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਬਣਾਇਆ ਗਿਆ ਗੁਰਦੁਆਰਾ ਹੈ। ਇਹ ਗੁਰਦੁਆਰਾ ਜਿਹੜਾ ਹੈਗਾ ਏ ਆਪਣਾ ਅਹਿਮਦਾਬਾਦ ਤੋਂ ਰੋਡ ਆਉਂਦਾ ਹੈ NH 188, ਉਹਦੇ ਤੋਂ ਤਕਰੀਬਨ ਥੋੜ੍ਹਾ ਜਿਹਾ ਹਟਵਾਂ ਇਹ ਬਾਈਪਾਸ ਤੇ ਗੁਰਦੁਆਰਾ ਬਣਿਆ ਹੈ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੇ ਕੋਈ ਰਾਹਗੀਰ ਆਉਂਦਾ, ਜੇ ਕੋਈ Punjab ਤੋਂ ਆਉਂਦਾ ਜਾਂ ਕੋਈ ਵੀ ਇੱਥੇ ਆਉਂਦਾ ਹੈ, ਇੱਥੇ ਰਹਿਣ ਦਾ ਵੀ ਪ੍ਰਬੰਧ ਹੈ, ਇੱਥੇ ਖਾਣ ਪੀਣ ਦਾ ਵੀ ਪ੍ਰਬੰਧ ਹੈ। ਤੇ ਗੁਰਦੁਆਰਾ ਦੇ ਵਿੱਚ ਕੋਈ ਦਿੱਕਤ ਨਹੀਂ ਕਿਸੇ ਨੂੰ, ਆਰਾਮ ਨਾਲ ਕੋਈ ਰਹਿ ਸਕਦਾ ਹੈ। ਤੇ ਇਹ ਸੀ ਆਪਣੇ ਅੱਜ ਦੇ Vlog ਦੀ ਸਟਾਰਟਿੰਗ। ਸਵੇਰ ਦਾ ਟਾਈਮ ਹੈ ਤੇ ਅਜੇ ਨਾਸ਼ਤਾ ਨਹੀਂ ਕੀਤਾ ਤੇ ਹੁਣ ਆਪਾਂ ਇਸ ਦੁਕਾਨ ਤੇ ਪਹੁੰਚੇ ਹਾਂ ਤੇ ਨਾਸ਼ਤਾ ਵਗੈਰਾ ਕਰਦੇ ਹਾਂ। ਹੁਣ ਆਪਾਂ ਇੱਥੋਂ ਪਨੀਰ ਵਾਲੀ ਪੈਟੀ ਕਰਵਾਈ ਆ ਰੈਡੀ ਤੇ ਥੋੜ੍ਹਾ ਜਿਹਾ ਮਤਲਬ ਆਪਣਾ ਸਵੇਰ ਦਾ ਚੱਲਣ ਦਾ ਸਫ਼ਰ ਸੁਹਾਵਣਾ ਜਿਹਾ ਹੋ ਜਾਏਗਾ, ਕਿਉਂਕਿ ਪੇਟ ਦੇ ਵਿੱਚ ਕੁਝ ਗਿਆ ਹੋਵੇ ਤੇ ਫਿਰ ਸਫ਼ਰ ਕਰਨ ਦਾ ਵੀ ਮਜ਼ਾ ਆਉਂਦਾ। Wadodra ਸ਼ਹਿਰ ਨਾ ਕਾਫੀ ਵੱਡਾ ਹੈ, ਤਕਰੀਬਨ ਸਾਨੂੰ 1-1.5 ਘੰਟਾ ਹੋ ਗਿਆ ਸ਼ਹਿਰ ਦੇ ਵਿੱਚ ਹੀ ਚੱਲ ਰਹੇ ਹਾਂ ਤੇ ਅਜੇ ਤੱਕ ਸ਼ਹਿਰ ਚੋਂ ਬਾਹਰ ਨਹੀਂ ਨਿਕਲ ਪਾਏ। ਤੇ ਸ਼ਹਿਰ ਕਾਫੀ ਸਾਫ਼ ਸੁਥਰਾ ਹੈ, ਬਹੁਤ ਵਧੀਆ ਗਲੀਆਂ ਨੇ, ਬਹੁਤ ਵਧੀਆ ਸੜਕਾਂ ਨੇ ਤੇ ਮਾਰਕੀਟ ਵੀ ਬਹੁਤ ਵਧੀਆ। ਚੌਂਕ ਵੀ ਇੱਥੇ ਤੁਹਾਨੂੰ ਦਿਖਾਉਣੇ, ਚੌਂਕ ਵੀ ਬਹੁਤ ਸੋਹਣੇ ਆ। ਆਪਾਂ ਕਹਿ ਸਕਦੇ ਹਾਂ ਗੁਜਰਾਤ ਦੇ ਸਾਰੇ ਜਿਹੜੇ ਸ਼ਹਿਰ ਹੈਗੇ ਨੇ, ਇੱਕ ਤੋਂ ਇੱਕ ਚੜ੍ਹਦੇ ਨੇ। ਆਹ ਵੇਖੋ ਚੌਂਕ ਦੇ ਵਿੱਚ ਕਿੱਡੀ ਸ਼ਾਨਦਾਰ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਲਾਈਟਾਂ ਦਾ ਵੀ ਪੂਰਾ ਸਿਸਟਮ ਹੈਗਾ। ਹੁਣ ਟਰੱਕ ਦੇ ਵਿੱਚ ਪਤਾ ਨਹੀਂ ਯਾਰ ਕੀ ਲੈ ਕੇ ਜਾ ਰਹੇ ਆ, ਜੇ ਤੁਹਾਨੂੰ ਕੋਈ ਸਮਝ ਆਈ ਤੇ ਦੱਸਿਆ ਜ਼ਰੂਰ ਇਹ ਟਰੱਕ 'ਚ ਕੀ ਲੱਦਿਆ ਆ, ਕੋਈ ਪ੍ਰੋਜੈਕਟ ਜੇ ਲੈ ਕੇ ਜਾ ਰਹੇ ਹੈਗੇ ਆ। Wadodra ਤੋਂ ਜਾ ਰਹੇ ਆ ਸੂਰਤ ਤੇ ਰਸਤੇ ਵਿੱਚ ਜਾਂਦਿਆਂ ਨੈਸ਼ਨਲ ਹਾਈਵੇ ਜਿਹੜਾ ਹੈ 48, ਉਹਦੇ ਉੱਪਰ ਗੁਰਦੁਆਰਾ ਬਣਿਆ, ਬਹੁਤ ਸ਼ਾਨਦਾਰ ਗੁਰਦੁਆਰਾ ਬਣਿਆ। ਜੇ ਤੁਹਾਡਾ ਵੀ ਇੱਧਰ ਨੂੰ ਰੂਟ ਬਣਦਾ ਜਾਂ ਨੰਦੇੜ ਸਾਹਿਬ ਨੂੰ ਜਾਂ ਤੁਸੀਂ ਮੁੰਬਈ ਨੂੰ ਜਾਂਦੇ ਹੋ ਤੇ ਰਸਤੇ ਦੇ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ, ਸ਼ਾਨਦਾਰ ਗੁਰਦੁਆਰਾ। ਜਿੰਨੇ ਵੀ ਇੱਥੇ ਟਰੱਕ ਡਰਾਈਵਰ ਵੀਰ, ਪੰਜਾਬੀ ਡਰਾਈਵਰ ਨੇ ਜਾਂ ਹੋਰ ਵੀ ਕੋਈ, ਤੁਹਾਨੂੰ ਦਿਖਾਉਂਦੇ ਆ ਸਾਰੇ ਜਿਹੜੇ ਆ ਡਰਾਈਵਰ ਵੀਰ ਇੱਥੇ ਇਹਨਾਂ ਨੇ ਆਪਦੀਆਂ ਗੱਡੀਆਂ, ਟਰਾਲੇ ਸਾਰੇ ਇੱਥੇ ਹੀ ਲਾਉਂਦੇ ਨੇ। ਆਹ ਤੁਸੀਂ ਵੇਖੋ ਸਾਰੇ ਹਰ ਜਗ੍ਹਾ ਤੇ ਟਰਾਲੇ, ਟਰੱਕ ਸਾਰੇ ਖੜ੍ਹੇ ਹੋਏ ਨੇ। ਉਹਨਾਂ ਦਾ ਮਤਲਬ ਇੱਕ ਬਹੁਤ ਵਧੀਆ ਸਟੇ ਹੁੰਦਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਗੁਰਦੁਆਰਾ ਵੀ ਬਹੁਤ ਸ਼ਾਨਦਾਰ ਬਣਿਆ ਹੋਇਆ ਹੈ। ਤੇ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਤੇ ਇਹ ਭਰੁੱਚ ਪਿੰਡ ਜਿਹੜਾ ਪੈਂਦਾ ਸੀ, ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਨੇ ਆਣ ਕੇ ਚਰਨ ਪਾਏ ਸੀ। ਤੇ ਇੱਥੋਂ ਜਿਹੜਾ ਕਹਿੰਦੇ ਕਿ ਦਰਿਆ ਪਾਰ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਮਲਾਹ ਨੂੰ ਕਿਹਾ ਤੇ ਮਲਾਹ ਨੇ ਮਨ੍ਹਾ ਕਰ ਦਿੱਤਾ ਕਿ ਰਾਤ ਦਾ ਸਮਾਂ ਹੈ ਤੇ ਅਸੀਂ ਤੁਹਾਨੂੰ ਪਾਰ ਨਹੀਂ ਕਰ ਸਕਦੇ। ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਵੀ ਮਰਦਾਨੇ ਨੂੰ ਕਿਹਾ ਵੀ ਤੂੰ ਚਾਦਰ ਵਿਛਾ, ਤੇ ਚਾਦਰ ਦੇ ਸਹਾਰੇ ਨਾਲ ਕਹਿੰਦੇ ਵੀ ਜਿਹੜਾ ਦਰਿਆ ਪਾਰ ਕੀਤਾ ਗਿਆ ਸੀ। ਤੇ ਬਾਕੀ ਜਿਹੜੀ ਹਿਸਟਰੀ ਹੈ ਉਹ ਤੁਹਾਨੂੰ ਇਹਦੇ ਨਾਲ ਆਪਾਂ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਵੇਖ ਲੈਣਾ ਇਸ ਗੁਰਦੁਆਰਾ ਸਾਹਿਬ ਦੀ ਹਿਸਟਰੀ। ਬਹੁਤ ਸ਼ਾਨਦਾਰ ਗੁਰਦੁਆਰਾ ਬਣਿਆ ਹੋਇਆ ਹੈ, ਬਹੁਤ ਹਾਈਟ ਦੇ ਉੱਪਰ ਉੱਚਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਤੇ ਗਰਮੀ ਜ਼ਿਆਦਾ ਹੋਣ ਕਰਕੇ ਇੱਥੇ ਪੈਰ ਬਹੁਤ ਗਰਮ, ਥੱਲੇ ਫਰਸ਼ ਬਹੁਤ ਜ਼ਿਆਦਾ ਗਰਮ ਹੈ, ਕਿਉਂਕਿ ਗਰਮੀ ਜ਼ਿਆਦਾ ਹੈ, ਪੱਥਰ ਬਹੁਤ ਜ਼ਿਆਦਾ ਤਪ ਜਾਂਦਾ। ਤੇ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ, ਇੱਥੇ ਆਪਾਂ ਹੁਣ ਟੇਕਦੇ ਹਾਂ ਮੱਥਾ ਤੇ ਕੁਝ ਟਾਈਮ ਕਰਾਂਗੇ ਰੈਸਟ। ਰੈਸਟ ਕਰਨ ਤੋਂ ਬਾਅਦ 'ਚ ਫਿਰ ਨਿਕਲਾਂਗੇ ਸਫ਼ਰ। ਇੱਥੋਂ ਖੜ੍ਹ ਕੇ ਹਾਈਵੇ ਦਾ ਵਿਊ ਬਹੁਤ ਵਧੀਆ ਨਜ਼ਰ ਆਉਂਦਾ, ਕਿਉਂਕਿ ਇਹਨਾਂ ਨੇ ਗੁਰਦੁਆਰਾ ਬਾਬਾ ਜੀ ਨੇ ਦੱਸਿਆ ਉੱਚਾ ਕਰਕੇ ਇਸੇ ਕਰਕੇ ਬਣਾਇਆ ਕਿ ਮੇਨ ਜਿਹੜਾ ਗੁਰਦੁਆਰਾ ਸ਼ਹਿਰ ਦੇ ਅੰਦਰ ਹੈ, ਜਿਹੜਾ ਪੁਰਾਣਾ ਗੁਰਦੁਆਰਾ ਸੀ, ਤੇ ਹਾਈਵੇ ਤੇ ਇਸ ਕਰਕੇ ਬਣਾਇਆ ਕਿ ਜਿਹੜਾ ਮੰਨ ਲਓ ਕੋਈ ਰੋਡ ਤੋਂ ਲੰਘਦਾ ਜਾਂ ਕੋਈ ਡਰਾਈਵਰ ਹੈ ਜਾਂ ਕੋਈ ਗਰੀਬ ਹੈ, ਤੇ ਉਹ ਸ਼ਹਿਰ ਦੇ ਅੰਦਰ ਜਾਣਾ ਉਹਦੇ ਵਾਸਤੇ ਔਖਾ ਹੋ ਜਾਂਦਾ ਸੀ। ਤੇ ਇਸ ਕਰਕੇ ਇਹਨਾਂ ਨੇ ਹਾਈਵੇ ਦੇ ਉੱਪਰ ਹੀ ਇਹ ਗੁਰਦੁਆਰਾ ਸਾਹਿਬ ਬਣਾ ਦਿੱਤਾ। ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪ੍ਰਸ਼ਾਦਾ ਛਕਾਂਗੇ। ਤੇ ਇੱਥੇ ਤਕਰੀਬਨ ਬਾਬਾ ਜੀ ਕਹਿੰਦੇ ਘੱਟੋ ਘੱਟ 500-400 ਗੱਡੀ ਆਣ ਕੇ ਰੋਜ਼ ਖੜ੍ਹੀ ਰਹਿੰਦੀ, ਤੇ ਤੁਹਾਨੂੰ ਗੱਡੀਆਂ ਵੀ ਆਪਾਂ ਬਾਹਰ ਦਿਖਾਈਆਂ। ਤੇ ਇਹ ਲੰਗਰ ਹਾਲ ਹੈ, ਇੱਥੋਂ ਆਪਾਂ ਛਕਦੇ ਹਾਂ ਪ੍ਰਸ਼ਾਦਾ। ਹੁਣ ਆਪਾਂ ਪ੍ਰਸ਼ਾਦਾ ਛਕ ਲਿਆ ਹੈ ਤੇ ਥੋੜ੍ਹਾ ਜਿਹਾ ਟਾਈਮ ਨਾ ਗੁਰਦੁਆਰਾ ਸਾਹਿਬ ਦੇ ਕੋਲ ਹੀ ਆਪਾਂ ਰੈਸਟ ਕਰਦੇ ਹਾਂ।
ਇਹ ਉਹੀ ਦਰਿਆ ਹੈ ਜਿਸ ਨੂੰ ਕ੍ਰਾਸ ਕਰਨ ਵਾਸਤੇ ਮਲਾਹ ਨੇ ਗੁਰੂ ਨਾਨਕ ਦੇਵ ਜੀ ਨੂੰ ਮਨ੍ਹਾ ਕਰ ਦਿੱਤਾ ਸੀ। ਉਸ ਤੋਂ ਬਾਅਦ 'ਚ ਗੁਰੂ ਨਾਨਕ ਦੇਵ ਜੀ ਨੇ ਚਾਦਰ ਦਾ ਸਹਾਰਾ ਲੈ ਕੇ ਇਸ ਦਰਿਆ ਨੂੰ ਮਰਦਾਨੇ ਦੇ ਨਾਲ ਪਾਰ ਕੀਤਾ ਸੀ।
ਵੀਰ ਨੇ ਮਨ੍ਹਾ ਕਰਤਾ ਤੇ ਪਰ ਆਹ ਤੁਹਾਨੂੰ ਦਿਖਾਉਣੇ ਆ, ਕਿਉਂਕਿ ਪੈਟਰੋਲ ਪੰਪ ਤੇ ਤੇਲ ਇੱਥੇ ਖਤਮ ਹੈਗਾ, ਪੈਟਰੋਲ ਖਤਮ। ਤੇ ਆਹ ਵੇਖੋ ਕਿੱਡੀਆਂ ਤਗੜੀਆਂ ਹਾਈਡਰੇ ਜਿਹੜੇ ਆ, ਆਹ ਟਰੱਕਾਂ ਤੇ ਲੱਦ ਕੇ ਇਦਾਂ ਹੀ ਆਉਂਦੇ ਨੇ। ਤੇ ਇੱਥੋਂ ਬੁਲਟ ਦੀ ਟੈਂਕੀ ਦੇ ਵਿੱਚ ਪਵਾ ਰਹੇ ਆ ਪੈਟਰੋਲ। ਕਹਿੰਦੇ ਪੈਟਰੋਲ ਦਾ ਰੇਟ 97 ਰੁਪਏ ਤੇ ਕੁਝ ਪੈਸੇ ਨੇ। ਆਪਣਾ ਇਸ ਪੈਟਰੋਲ ਪੰਪ ਤੋਂ ਤੇਲ ਪਵਾਇਆ ਸੀ ਤੇ ਬਾਈ ਕਹਿੰਦੇ ਯਾਰ ਪਾਣੀ ਲੈ ਜਾਓ, रहने दो, कोई नहीं है हमारे पास। ਇਹ ਵੇਖ ਲਓ, ਇਹਨੇ ਵੀਰ ਨੇ ਆਪਾਂ ਨੂੰ ਨਾ ਪਹਿਚਾਨ ਲਿਆ ਹੈ ਤੇ ਤਕਰੀਬਨ 4-5 ਕਿਲੋਮੀਟਰ ਹੋ ਗਏ ਆ ਤੇ ਇਹ ਆਪਣੇ ਨਾਲ ਹੀ ਜਾ ਰਿਹਾ ਵੀ। ਤੇ ਹੁਣ ਅਸੀਂ ਇਹਨਾਂ ਨੂੰ ਮਨ੍ਹਾ ਵੀ ਕਰਦੇ ਵੀ ਅਸੀਂ ਕੁਛ ਨਹੀਂ ਖਾਣਾ, ਪਰ ਫਿਰ ਵੀ ਕਹਿੰਦੇ ਯਾਰ ਨਹੀਂ, ਤੁਸੀਂ ਇੰਨੀ ਦੂਰੋਂ ਸਾਡੇ ਮਤਲਬ ਸ਼ਹਿਰ ਦੇ ਵਿੱਚ ਆਏ ਜੇ ਤੇ ਅਸੀਂ ਇਦਾਂ ਕਿਵੇਂ ਜਾਣ ਦੇ ਸਕਦੇ ਹਾਂ।
ਇਹ ਆ ਪਿਆਰ, ਕਹਿੰਦੇ ਪੰਜਾਬੀਆਂ ਨੂੰ ਬਹੁਤ ਸਾਰਾ ਪਿਆਰ ਮਿਲਦਾ ਤੇ ਇਵੇਂ ਹੀ ਸਾਡੇ ਨਾਲ ਹੋ ਰਿਹਾ ਹੈ। ਇਹ ਵੀਰ, ਅਸੀਂ ਇਸ ਟਾਈਮ ਰੁਕੇ ਹੋਏ ਹਾਂ ਸੂਰਤ ਦੇ ਵਿੱਚ ਤੇ ਪਹਿਲਾਂ ਤਾਂ ਸਾਨੂੰ 5-6 ਕਿਲੋਮੀਟਰ ਤੋਂ ਨਾਲ ਲੈ ਕੇ ਆਏ ਨੇ, ਇਹਨਾਂ ਨੇ ਸਾਰਾ ਰਸਤਾ ਵੀ ਦੱਸਿਆ ਤੇ ਹੁਣ ਕਹਿੰਦੇ ਵੀ ਅਸੀਂ ਤੁਹਾਨੂੰ ਖਾਣ ਤੋਂ ਬਿਨਾਂ ਕੁਝ ਜਾਣ ਨਹੀਂ ਦੇਣਾ। ਤੇ ਆਪਾਂ ਅੱਗੇ ਇੱਕ ਲੇਕ ਤੇ ਜਾ ਰਹੇ ਹੈਗੇ ਆ, ਸੂਰਤ ਦੇ ਵਿੱਚ ਜਿਹੜੀ ਲੇਕ ਹੈ, ਡੂਮਸ ਲੇਕ। ਤੇ ਇਹ ਵੀਰ ਨੇ ਵੇਖੋ ਵੀ ਸਾਨੂੰ ਪਹਿਲਾਂ ਤਾਂ ਪਹਿਚਾਨ ਲਿਆ ਤੇ ਹੁਣ ਸਾਨੂੰ ਹਰ ਕੋਈ ਜਿਹੜਾ ਵੀ ਕੋਈ ਮਿਲਦਾ ਹੈ, ਇੰਨਾ ਜ਼ਿਆਦਾ ਪਿਆਰ ਬਖਸ਼ਦਾ ਪਿਆ। ਲਵ you ਬਾਈ, ਬਹੁਤ ਬਹੁਤ ਧੰਨਵਾਦ ਯਾਰ ਆਪਕਾ, ਬਹੁਤ ਬਹੁਤ ਧੰਨਵਾਦ ਯਾਰ। ਆਪਾਂ ਨਾ South ਇੰਡੀਆ ਟੂਰ ਤੇ ਨਿਕਲੇ ਹੋਏ ਆ। ਇਸ ਟਾਈਮ ਆਪਾਂ ਖੜੇ ਆ ਸੂਰਤ ਸ਼ਹਿਰ ਦੇ ਵਿੱਚ ਤੇ ਚੌਂਕ ਦੇ ਵਿੱਚ ਆਏ ਆ ਤੇ ਸਾਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ। ਇਹ ਵੀਰ ਨੇ ਸਾਨੂੰ ਰੋਕ ਕੇ ਤੇ ਸਾਨੂੰ ਚਾਹ ਵੀ ਪਿਆਈ ਹੈ ਤੇ ਬਹੁਤ ਇਹਨੂੰ ਪੰਜਾਬੀਆਂ ਨੂੰ ਵੇਖ ਕੇ ਬੜਾ ਜ਼ਿਆਦਾ ਚਾਅ ਚੜ੍ਹਿਆ। आप क्या सोचते हो पंजाबियों के बारे में?
हमको बहुत अच्छा लगता है, पंजाबी भाई के बारे में बहुत अच्छे से सुना हूँ, बहुत मस्त आदमी होते हैं। हम लोग को बहुत जगह दोस्त भी एक दो हैं, उन लोग से अच्छा सपोर्ट भी मिलता है। हम भी बिहार से हैं, यहाँ रहने आए हैं, 17 साल से यहाँ पे रोजी रोटी कमा करके खा। उन लोग के व्यवहार के बारे में जाना हूँ। Punjab से हमारा दोस्तार भी है वहाँ पे, वहाँ का पार्टी भी बहुत अच्छा लगता है, बेस्ट आदमी है वहाँ के, सब कुछ अच्छा दिखने को मिलता है।
यहाँ पर पंजाबी आते रहते हैं?
हाँ, आते हैं ना, यहाँ पे बहुत पंजाबी लोग थोड़ा ही बगल में है, उन लोग का कामकाज यहाँ पे चलता है, चाय भी बनाते हैं और कामकाज होते हैं। कितना अफसर भी हैं यहाँ पे Punjab से हैं।
तो आपको पंजाबियों के ऊपर यकीन होता है?
बहुत बहुत यकीन होता है, हद से ज़्यादा यकीन होता है। ऐसा नहीं है, Punjab के नाम से ही लोग विश्वास के पात्र बन जाते हैं, ऐसा नहीं है। Punjab बहुत अच्छे हैं, वैसे गुजरात भी अच्छे है। मैं बिहार से यहाँ आया हूँ, हम लोग बहुत दिन से 14 साल 17 साल से यहाँ मैं व्यापार कर रहा हूँ। अच्छा खासा है संबंध यहाँ पे दोस्त लोग से।
ਇਹ ਵੀਰ ਜੀ ਕਹਿੰਦੇ ਵੀ ਅਸੀਂ Punjab ਦੇ ਨਾਮ ਤੋਂ ਹੀ ਮਹਿਸੂਸ ਕਰਦੇ ਹਾਂ ਕਿ Punjab ਦੀ ਜਿਹੜੀ ਝਲਕ ਇਹਨਾਂ ਨੂੰ ਪੈਂਦੀ ਆ ਤੇ ਇਸ ਕਰਕੇ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ। Thank you ਬਾਈ, ਬਹੁਤ ਧੰਨਵਾਦ ਆਪਕਾ।
Welcome.
वो ब्रिज आपको चढ़ जाना है, फिर बाद में किसी को पूछना है, रिंग रोड जाना है, रिंग रोड। जहाँ से पहला उतरोगे वहाँ किसी को पूछ ले रिंग रोड, रिंग रोड से आगे, ठीक है? मैंने लिखवा दिया है डायरी में, आप देख के पूछ पूछ के चले जाना।
ਹੁਣ ਆਪਾਂ ਨਾ ਇੱਥੇ ਰੇਲਵੇ ਸਟੇਸ਼ਨ ਤੇ, ਰੇਲਵੇ ਸਟੇਸ਼ਨ ਤੋਂ ਅੱਗੇ ਡੁੰਬਸ ਜਿਹੜੀ ਹੈਗੀ ਆ ਲੇਕ, ਜਿੱਥੇ ਘੁੰਮਣ ਵਾਲਾ ਸਮੁੰਦਰ, ਜਿਹੜੇ ਕਹਿੰਦੇ ਵੀ ਸਮੁੰਦਰ ਦਾ ਪਾਣੀ ਉੱਥੇ ਹੈਗਾ, ਉਧਰਲੀ ਸਾਈਡ ਤੇ ਆਪਾਂ ਜਾ ਰਹੇ ਆ। ਟਾਈਮ ਤਕਰੀਬਨ 4:30 ਦਾ ਹੋ ਚੁੱਕਾ ਹੈ। ਆਪਣੇ ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਨੇ ਖਤਮ। ਆਪਾਂ ਉੱਥੇ ਪਹੁੰਚੇ ਹਾਂ ਜਿੱਥੇ ਅਜੇ ਤੱਕ ਪਹੁੰਚੇ ਨਹੀਂ ਸੀਗੇ। ਆਪਾਂ ਪਹੁੰਚੇ ਹਾਂ ਇਸ ਟਾਈਮ ਸੂਰਤ ਤੇ ਸੂਰਤ ਦੀ ਬੀਚ ਆ। ਤੁਸੀਂ ਵੇਖੋ ਨਜ਼ਾਰਾ ਸਮੁੰਦਰ ਦਾ, ਢਲਦਾ ਹੋਇਆ ਸੂਰਜ ਤੇ ਇਧਰਲੇ ਬੰਨੇ ਪਾਣੀ ਤਾਂ ਬਿਲਕੁਲ ਇਧਰਲੇ ਬੰਨੇ ਘੱਟ ਹੈ ਤੇ ਸੂਰਜ ਵੇਖੋ ਢਲ ਰਿਹਾ। ਤੇ ਆਹ ਜਿਹੜੇ ਖੰਭੇ ਜਿਹੜੇ ਗੱਡੇ ਜਾਂਦੇ ਸਮੁੰਦਰ ਦੇ ਕਿਨਾਰੇ ਤੇ, ਥੱਲੇ ਵੇਖੋ ਕਿੰਨਾ ਕੰਕਰੀਟ ਪਾ ਕੇ ਉਸ ਤੋਂ ਬਾਅਦ ਦੇ ਵਿੱਚ ਇਹ ਖੰਭੇ ਜਿਹੜੇ ਲਾਏ ਜਾਂਦੇ ਨੇ। ਤੇ ਉਹ ਆਪਾਂ ਉਹ ਸਾਈਡ ਨੂੰ ਜਾਵਾਂਗੇ। ਹੁਣ ਬੁਲਟ ਆਪਣਾ ਇੱਧਰਲੇ ਬੰਨੇ ਖੜਿਆ ਤੇ ਆਪਾਂ ਪਹੁੰਚੇ ਹਾਂ ਬੀਚ ਦੇ ਇਹ ਵਾਲੇ ਪੁਆਇੰਟ ਤੇ। ਤੇ ਸ਼ਾਮ ਦਾ ਟਾਈਮ ਹੈ ਤੇ ਇੱਧਰਲੇ ਬੰਨੇ ਤੁਸੀਂ ਵੇਖੋ ਵੀ ਇੱਥੇ ਜਿਹੜੇ ਮੰਨ ਲਓ ਸ਼ਨੀਵਾਰ ਤੇ ਐਤਵਾਰ ਬੀਚ ਤੇ ਪੂਰੀ ਪੂਰੀ ਭੀੜ ਹੁੰਦੀ ਹੈ। ਤੇ ਹੁਣ ਸਮੁੰਦਰ ਦਾ ਪਾਣੀ ਤਾਂ ਇੱਥੋਂ ਲੱਥਾ ਆ, ਪਾਣੀ ਬਹੁਤ ਘੱਟ ਹੈਗਾ, ਸਾਰੀ ਗਾਰ ਹੀ ਗਾਰ ਹੈ।
ਅਰਬ ਸਾਗਰ ਜਿਹੜਾ ਹੈ, ਅਰਬ ਸਾਗਰ ਮਤਲਬ ਕਿ ਜਿੱਧਰ ਕੀਨੀਆ, ਸੋਮਾਲੀਆ ਤੇ ਸਾਊਦੀ ਅਰਬੀਆ, ਇੱਧਰਲੇ ਬੰਨੇ ਜੇ ਕਿਸੇ ਨੇ ਜਾਣਾ ਹੋਵੇ ਤੇ ਇੱਥੋਂ ਹੀ ਇਹ ਸਮੁੰਦਰ ਤੇ ਦੂਜੀ ਸਾਈਡ ਤੇ ਜਿਹੜਾ ਸਾਊਦੀ ਅਰਬੀਆ ਦੇਸ਼ ਜਿਹੜਾ ਉਹ ਆ ਜਾਂਦਾ ਹੈ। ਇਹ ਜਿਹੜਾ ਸਮੁੰਦਰ ਇਸ ਟਾਈਮ ਨਾ ਦਲਦਲ ਹੀ ਹੋਈ ਪਈ ਹੈ ਤੇ ਪਾਣੀ ਬਹੁਤ ਜ਼ਿਆਦਾ ਘੱਟ ਹੈ। ਅੱਗੇ ਸ਼ਾਇਦ ਅਗਲੇ ਪੁਆਇੰਟ ਆਪਾਂ ਦੇਖਾਂਗੇ ਦਲਦਲ। ਆਹ ਤੁਸੀਂ ਵੇਖੋ, ਦਲਦਲ ਹੀ ਆ ਪੂਰੀ ਜ਼ਿਆਦਾ ਨਾ, ਪੂਰੀ ਚੀਕਣੀ ਮਿੱਟੀ ਆ। ਇੱਥੇ ਤੁਰਨਾ ਔਖਾ ਹੀ ਆ ਕੰਮ। ਇੱਧਰ ਤੁਹਾਨੂੰ ਦਿਖਾਉਣੇ ਆ ਢਲਦਾ ਆ ਸੂਰਜ, ਇਹਨੂੰ ਕਹਿ ਦਿੰਦੇ ਆ ਸਨਸੈਟ। ਸੂਰਜ ਦੀ ਟਿੱਕੀ ਜਿਹੜੀ ਪੂਰੀ ਗੋਲ ਨਜ਼ਰ ਆ ਰਹੀ ਆ। ਤੇ ਦੂਜਾ ਪੁਆਇੰਟ ਜਿਹੜਾ ਹੈਗਾ ਉਹ ਇਸ ਸਾਈਡ ਤੇ ਆ। ਆਹ ਇੱਕ ਮੰਦਿਰ ਬਣਿਆ ਹੋਇਆ, ਆਪਾਂ ਮੰਦਿਰ ਦੇ ਕੋਲ ਜਾਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਪਹੁੰਚੇ ਹਾਂ ਗੁਜਰਾਤ ਦੇ ਸੂਰਤ ਸ਼ਹਿਰ ਦੇ ਡੂਮਸ ਬੀਚ ਤੇ, ਤੇ ਬੀਚ ਦਾ ਨਜ਼ਾਰਾ ਤੁਹਾਨੂੰ ਦਿਖਾਉਣੇ ਆ। ਆਹ ਸੂਰਜ ਤੇ ਇੱਧਰਲੇ ਬੰਨੇ ਬਣਿਆ ਹੋਇਆ ਮੰਦਿਰ, ਤੇ ਇਹ ਜਿਹੜਾ ਇਹ ਮੇਨ ਪੁਆਇੰਟ ਇਸ ਬੀਚ ਦਾ। ਇੱਧਰ ਜਿਨ੍ਹਾਂ ਨੇ ਮੰਨ ਲਓ ਊਠਾਂ ਦੀ ਸਵਾਰੀ ਕਰਨੀ ਹੋਵੇ, ਉਹਨਾਂ ਵਾਸਤੇ ਵੇਖੋ ਊਠ ਨੂੰ ਕਿੰਨੇ ਜ਼ਿਆਦੇ ਲਾ ਕੇ ਸਟਾਰ ਤੇ ਸ਼ਿੰਗਾਰਿਆ ਹੋਇਆ ਹੈ। ਤੇ ਇੱਧਰਲੇ ਬੰਨੇ ਇੱਕ ਹੋਰ ਊਠ ਜਿਹੜਾ ਬੈਠਾ ਤੇ ਇੱਧਰ ਘੁੰਮਦੇ ਘੁਮਾਉਂਦੇ ਫਿਰਦੇ ਬੱਚੇ ਆ ਸਾਰੇ। ਇਸ ਟਾਈਮ ਸ਼ਾਮ ਦਾ ਜਿਹੜਾ ਟਾਈਮ ਹੈ, ਇੰਜੋਏ ਕਰਨ ਵਾਸਤੇ ਆਏ ਹੋਏ ਨੇ। ਹੁਣ ਆਪਾਂ ਨਾ ਕੈਮਲ ਦੀ ਸਵਾਰੀ ਕਰਨ ਲੱਗੇ ਆ ਤੇ ਪਹਿਲੀ ਵਾਰੀ ਹੁਣ ਦੇਖਦੇ ਆ ਵੀ ਡਰ ਡੁਰ ਤਾਂ ਆਏਗਾ। ਬਾਕੀ ਭਾਈ, ਡਿੱਗ ਤਾਂ ਨਹੀਂ ਜਾਏ, ਗਿਰੇਗਾ ਤਾਂ ਨਹੀਂ?
नहीं, नहीं गिरेगा, क्या गिरेगा?
ਦੇਖੀਂ ਕਿਤੇ ਇਹ ਨਾ ਲੱਤਾਂ ਹੀ ਖੜੀਆਂ ਹੋ ਜਾਣ ਸਾਡੀਆਂ। सीधा पैर लगाओ, सीधा।
सीधा पैर लगाओ।
ओ, ऐसे तो बुलेट पे हम बैठते हैं। चल भई, पैर कहाँ रखना है? जरूरत नहीं है। ਓ ਹੋ ਹੋ, ਤੁਹਾਡਾ ਭਲਾ ਹੋ ਜਾਏ, ਚੜ੍ਹ ਗਈ ਬੱਦਲਾਂ 'ਚ ਜਹਾਜ਼। ਹੌਲੀ ਏ, ਹੌਲੀ, उखाड़ देगा सब कुछ ये तो। ਨਾ ਢਲਿਆ ਹੋਇਆ ਹੈ ਪਾਣੀ, ਕਈ ਵਾਰੀ ਸਮੁੰਦਰ ਚੜ੍ਹਦਾ ਹੈ, ਕਈ ਵਾਰੀ ਉਤਰਦਾ ਹੈ। ਇਹ ਆ ਜਿਨ੍ਹਾਂ ਨੇ ਕੈਮਲ ਕਹਿੰਦੇ ਨੇ, ਕੈਮਲ ਦੀ ਸਵਾਰੀ ਕਰਨੀ ਹੋਵੇ ਤੇ ਨਾਲ ਨਾਲ ਆਪਾਂ ਬੀਚ ਤੇ ਘੁੰਮਦੇ ਜਾਂਦੇ ਆ। ਤੇ ਜਿਹੜੀ ਇਹ ਸੂਰਤ ਦੀ ਡੁਮਸ ਬੀਚ, ਇਹ ਸ਼ਨੀ ਤੇ ਐਤਵਾਰ ਨੂੰ ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਹੈ ਤੇ ਅੱਜ ਜਿਹੜਾ ਰਸ਼ ਉਸ ਦੇ ਮੁਕਾਬਲੇ ਬਹੁਤ ਘੱਟ ਹੈਗਾ, ਪਰ ਰੌਣਕਾਂ ਬਹੁਤ ਲੱਗੀਆਂ ਰਹਿੰਦੀਆਂ ਇੱਥੇ ਸ਼ਾਮ ਸਵੇਰੇ। ਅਸੀਂ ਗੁਜਰਾਤ ਦੇ ਸ਼ਹਿਰ ਸੂਰਤ ਦੇ ਡੁਮਸ ਬੀਚ। ਜੇਕਰ ਤੁਹਾਨੂੰ ਇਹ ਵਿਖਾਈ ਗਈ ਵੀਡੀਓ ਪਸੰਦ ਆਈ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।